ਆਟੋ ਚਾਲਕਾਂ ਦੀ ਮਨਮਾਨੀ, ਲੋਕਾਂ ਦੀ ਜਾਨ ਨਾਲ ਕੀਤਾ ਜਾ ਰਿਹਾ ਖਿਲਵਾੜ। ਇਹ ਤਸਵੀਰਾਂ ਬਠਿੰਡਾ ਦੇ ਏਮਸ ਹਸਪਤਾਲ ਦੀਆਂ ਨੇ, ਜਿੱਥੇ ਆਟੋ ਚਾਲਕਾਂ ਵੱਲੋਂ ਆਪਣੀ ਮਨਮਰਜ਼ੀ ਕੀਤੀ ਜਾਂਦੀ ਹੈ ਅਤੇ ਵੱਧ ਸਵਾਰੀਆਂ ਬਿਠਾ ਕੇ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਜਦਕਿ ਸਮੇਂ-ਸਮੇਂ ਸਿਰ ਟ੍ਰੈਫਿਕ ਪੁਲਿਸ ਇੰਚਾਰਜ ਅਮਰੀਕ ਸਿੰਘ ਵੱਲੋਂ ਆਟੋ ਚਾਲਕਾਂ ਨੂੰ ਹਦਾਇਤਾਂ ਵੀ ਦਿੱਤੀਆਂ ਜਾਂਦੀਆਂ ਨੇ ਕਿ ਛੇ ਸਵਾਰੀਆਂ ਤੋਂ ਵੱਧ ਸਵਾਰੀ ਆਟੋ ਵਿੱਚ ਨਾ ਬਿਠਾਵੇ, ਲੇਕਿਨ ਫਿਰ ਵੀ ਇਹ ਦਸ ਤੋਂ ਤੇਰਾਂ ਸਵਾਰੀਆਂ ਬਿਠਾ ਕੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਦੇ ਸ਼ਰੇਆਮ ਸੜਕ ਉੱਤੇ ਵੇਖ ਸਕਦੇ ਹੋ। ਜਦ ਇਸ ਬਾਰੇ ਆਟੋ ਚਾਲਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਘੱਟੋ ਘੱਟ ਉਹ ਦਸ ਸਵਾਰੀਆਂ ਬਿਠਾ ਸਕਦੇ ਨੇ। ਜਦ ਇਸ ਦੀ ਪੂਰੀ ਜਾਣਕਾਰੀ ਬਾਰੇ ਪ੍ਰਧਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ, ਜੇਕਰ ਅਸੀਂ ਛੇ ਸਵਾਰੀਆਂ ਆਟੋ ਵਿੱਚ ਬਾਵਾਂਗੇ ਤੇ ਸਾਡੇ ਖਰਚੇ ਵੀ ਪੂਰੇ ਨਹੀਂ ਹੁੰਦੇ। ਉੱਥੇ ਹੀ ਇਸ ਬਾਰੇ ਸਮਾਜ ਸੇਵੀ ਅਤੇ ਸ਼ਿਵ ਸੈਨਾ ਦੇ ਪ੍ਰਧਾਨ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਕਿੰਨੀਆਂ ਸਵਾਰੀਆਂ ਤੁਹਾਡੇ ਕੋਲ?
ਸਵਾਰੀ ਕੋਲ ਅੱਠ ਨੌ ਸਵਾਰੀਆਂ ਹੁੰਦੀਆਂ।
ਕਿੰਨੀਆਂ ਸਵਾਰੀਆਂ ਉੱਤੇ ਬਿਠਾਣੀਆਂ ਤੁਸੀਂ?
ਅਸੀਂ ਦਸ ਸਵਾਰੀਆਂ ਜੀ।
ਦਸ ਸਵਾਰੀਆਂ ਤੁਹਾਡੇ ਕੋਲ ਹੈਗਾ ਪ- ਪ- ਇਹਦਾ ਪਰਮਿਸ਼ਨ ਬਿਠਾਉਣ ਦੀ?
ਇਹ ਬਾ- ਬਾਟ ਸਾਨੂੰ ਪੈਂਦੀ ਜੀ, ਬਾਟ ਬਹੁਤ ਪੈਂਦੀ ਸਾਨੂੰ।
ਪਰਮਿਸ਼ਨ ਹੈਗੀ ਵੀ ਦਸ ਸਵਾਰੀਆਂ ਬਿਠਾਉਣ ਦੀ?
ਨਹੀਂ, ਸਵਾਰੀ ਪ੍ਰਦੂਸ਼ਣ ਨੇ ਸਾਨੂੰ ਨੌ ਸਵਾਰੀਆਂ ਲੋਡ ਕੀਤਾ ਹੋਇਆ ਹੈ।
ਜਿਹੜੀ ਕ- ਕ- ਦਿਖਾਓ ਕਿ ਕਿਹਨੇ ਕਿਹਾ ਹੋਇਆ ਤੁਹਾਨੂੰ ਅਹ, ਵੀ ਨੌ ਸਵਾਰੀਆਂ ਤੁਸੀਂ ਬਿਠਾ ਸਕਦੇ ਹੋ? ਮੈਨੂੰ ਦਿਖਾਇਓ।
ਇਹਦਾ ਅਸੀਂ ਇੱਥੇ ਮੈਡੀਕਲ ਦੇ ਉਤਰੇ ਹੁਣ ਸਵਾਰੀਆਂ ਚਾਰ ਤਿੰਨ ਸਵਾਰੀਆਂ ਰਹਿ ਗਈਆਂ ਜੀ।
ਆ ਫੜੀ। ਮੇਰੇ ਕੋਲ ਸਾਰੇ ਸ਼ੋਟ ਹੈਗੇ ਆ। ਤੂੰ ਇਹ ਦੱਸ, ਤੈਨੂੰ ਨੌ ਸਵਾਰੀਆਂ ਬਿਠਾਉਣ ਦੀ ਪਰਮਿਸ਼ਨ ਕਿਹਨੇ ਦਿੱਤੀ ਹੈ?
ਇਹ ਪ੍ਰਧਾਨ ਇਹ ਪ੍ਰਧਾਨ ਹੋ ਖੜੇ, ਪ੍ਰਧਾਨ ਸਾਹਿਬ ਉਹ ਖੜੇ ਪ੍ਰਧਾਨ ਸਾਹਿਬ।
ਕਿਹੜਾ ਪ੍ਰਧਾਨ ਹੈ? ਗੱਲ ਕਰਾ ਮੇਰੀ।
ਆਹ ਪ੍ਰਧਾਨ ਦੀ ਗੱਲ ਕਰਿਓ।
ਕੀ ਹੋ ਗਿਆ? ਆਪਣਾ ਹੀ ਹੈ, ਕੀ ਹੋ ਗਿਆ?
ਪ੍ਰਧਾਨ ਜੀ, ਕਿੰਨੀਆਂ ਸਵਾਰੀਆਂ ਲਾਓ ਤੁਹਾਨੂੰ ਤੁਹਾਨੂੰ
ਦੇਖ,
ਕਿੰਨੀਆਂ ਸਵਾਰੀਆਂ ਜੀ?
ਚੱਲ ਹੁਣ ਤੂੰ ਵੱਡਾ ਭਾਈ ਹੈ ਤੂੰ।
ਇਹ- ਇੱਕ ਮਿੰਟ, ਹੱਥ ਕੈਮਰੇ ਨੂੰ ਨਹੀਂ, ਕੈਮਰੇ ਨੂੰ ਹੱਥ ਨਹੀਂ।
ਸੱਤ ਸੱਤ ਸਵਾਰੀਆਂ, ਸੱਤ ਹੀ ਬੈਠੀਆਂ ਨੇ।
ਤੂੰ ਕਿੰਨੀਆਂ ਕਹਿੰਦਾ ਸੀ ਬਈ?
ਮੈਂ ਤਾਂ ਨੌ ਸਵਾਰੀਆਂ।
ਤੁਸੀਂ ਦੱਸੋ ਪ੍ਰਧਾਨ ਜੀ, ਸੱਤ ਸਵਾਰੀਆਂ ਕਿਹਨੇ ਕਿਹਾ ਤੁਹਾਨੂੰ?
ਸੱਤ ਸਵਾਰੀ, ਸੱਤ ਸਵਾਰੀ, ਸੱਤ ਸੱਤ।
ਟ੍ਰੈਫਿਕ ਪੁਲਿਸ ਨੇ ਕਿਹਾ ਹੋਇਆ?
ਨਹੀਂ, ਆਪਾਂ ਰਜਾ ਪੁਲਿਸ ਨੂੰ ਵੀ ਰਹੇ ਆ ਵੱਡੇ ਵੀਰ, ਆਪਾਂ ਪੁਲਿਸ ਤੋਂ ਬਾਹਰ ਹੋ ਹੀ ਨਹੀਂ ਸਕਦੇ ਨਾ।
ਇਹ ਤੁਹਾਡਾ ਬੰਦਾ ਤੇਰਾਂ ਸਵਾਰੀਆਂ ਬਿਠਾ ਕੇ ਲੈ ਕੇ ਆਇਆ ਹੈ।
ਚੱਲ ਕੋਈ ਨਹੀਂ, ਇਹਨਾਂ ਨੂੰ ਸਮਝਾ ਦਿੰਦੇ ਆ, ਸਮਝਾ ਦਿੰਦੇ ਆ, ਸਮਝਾ ਦਿੰਦੇ ਆ।
ਨਹੀਂ, ਇਹ ਮੇਰੇ ਨਾਲ ਬਹਿਸ ਕਰ ਰਿਹਾ, ਕਹਿੰਦਾ ਸਾਨੂੰ ਨੌ ਸਵਾਰੀਆਂ।
ਚੱਲ ਕੋਈ ਨਹੀਂ, ਗਲਤੀ ਇਹ ਤੋਂ ਇਹ ਗਲਤ ਹੈ।
ਨਹੀਂ, ਪ੍ਰਧਾਨ ਨੇ ਕਿਹਾ। ਪ੍ਰਧਾਨ ਕੌਣ ਹੈ ਕਹਿਣ ਵਾਲਾ?
ਨਹੀਂ ਨਹੀਂ, ਗਲਤ।
ਤੁਹਾਨੂੰ ਪਰ- ਪ- ਪਰ- ਅਹ ਪ੍ਰਸ਼ਾਸਨ ਨੇ ਦਿੱਤੀ ਹੈ ਇਜਾਜ਼ਤ ਹੈ?
ਚੱਲ ਆ ਰਹੇ ਵੀਰੇ, ਆ ਕੋਈ ਨਹੀਂ, ਹੁਣ ਕੱਟੋ ਤੁਸੀਂ ਕਿ ਚੱਲ ਕੋਈ ਗੱਲ ਨਹੀਂ, ਐ ਬਸ।
ਨਹੀਂ, ਇਹਦੇ ਜੀ ਅਸੀਂ ਬਾਹਰ ਬਾਹਰ ਤੋਂ ਮੈਡੀਕਲ ਦੇ ਉਤਰੇ ਦਸ ਦਸ ਰੁਪਏ ਸਵਾਰੀ ਹੈ ਜੀ।
ਚੱਲ ਕੋਈ ਨਹੀਂ, ਹੁਣ ਐ ਨਾ ਕਰਿਆ ਕਰ ਜੇ ਵੱਡਾ ਭਾਈ ਨਾ,
ਮੈਂ ਤੇ ਦੋ ਘੰਟੇ ਤੱਕ।
ਵੱਡਾ ਭਾਈ ਬਣ ਕੇ ਐ ਨਾ ਕਰਿਆ ਕਰ ਜੇ ਵੱਡਾ ਭਾਈ ਆ ਦਾ।
ਪ੍ਰਧਾਨ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ, ਕੀ ਮੈਟਰ ਹੋਇਆ?
ਮੇਰਾ ਨਾਮ ਸੁਸ਼ੀਲ ਜਿੰਦਲ ਹੈ, ਮੈਂ ਸ਼ਿਵ ਸੈਨਾ ਸੂਰਯਵੰਸ਼ੀ ਤੋਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ। ਅੱਜ ਜਿਹੜੇ ਲਗਾਤਾਰ ਜਿਹੜੇ ਆਟੋਆਂ ਵਾਲੇ ਪੰਦਰਾਂ ਪੰਦਰਾਂ ਸਵਾਰੀਆਂ ਲੋਡ ਕਰਦੇ ਨੇ, ਜਿਹੜੇ ਲੋਕਾਂ ਦੀ ਜਾਨ ਨੂੰ ਖਤਰੇ 'ਚ ਪਾਉਂਦੇ ਨੇ, ਉਹਨਾਂ ਦੇ ਅੱਜ ਅ, ਅਸੀਂ ਖਿਲਾਫ ਐਕਸ਼ਨ ਦੀ ਮੰਗ ਕੀਤੀ ਹੋਈ ਸੀ, ਜਿਹੜੀ ਦੋ ਤਰੀਕ ਨੂੰ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਕਿ ਜਿਹੜੇ ਲੋਕ ਪੰਦਰਾਂ ਪੰਦਰਾਂ ਸਵਾਰੀਆਂ ਬਿਠਾ ਕੇ ਲੋਕਾਂ ਦੀ ਜ਼ਿੰਦਗੀ ਨਾਲ ਖੇਡਦੇ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਅੱਜ ਏਮਸ ਦੇ ਨਜ਼ਦੀਕ ਜਿੰਨੇ ਵੀ ਆਟੋ ਨਿਕਲੇ, ਉਹਨਾਂ ਦੇ ਵਿੱਚ ਤਕਰੀਬਨ ਮਾਸੂਮ ਬੱਚੇ ਤੱਕ ਜਿਨ੍ਹਾਂ ਦੀ ਜ਼ਿੰਦਗੀ ਖਤਰੇ 'ਚ ਪਾਈ ਗਈ, ਉਹ ਅਸੀਂ ਦਿਖਾਇਆ, ਮੀਡੀਆ ਨੂੰ ਵੀ ਦਿਖਾਇਆ। ਔਰ ਉੱਥੇ ਮੌਕੇ ਤੇ ਜਿਹੜੇ ਟ੍ਰੈਫਿਕ ਇੰਚਾਰਜ ਸਾਹਿਬ ਸੀਗੇ ਸਾਡੇ ਸਰਦਾਰ ਅਮਰੀਕ ਸਿੰਘ ਜੀ, ਉਹ ਵੀ ਪਹੁੰਚੇ ਸੀਗੇ। ਉਹਨਾਂ ਨੇ ਵੀ ਇਹ ਹਾਲਾਤ ਦੇਖੇ ਤਾਂ ਉਹਨਾਂ ਨੂੰ ਤਾੜਨਾ ਕੀਤੀ। ਤਕਰੀਬਨ ਜਿਨ੍ਹਾਂ ਕੋਲੇ ਡਾਕੂਮੈਂਟ ਨਹੀਂ ਹੈਗੇ, ਜਿਨ੍ਹਾਂ ਕੋਲੇ ਆਰ ਸੀ, ਲਾਇਸੈਂਸ, ਪੋਲਿਊਸ਼ਨ, ਬੀਮਾ ਔਰ ਟੈਕਸ ਨਹੀਂ ਭਰਦੇ, ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਾਉਣਾ ਲਾਇਆ ਜਾਂਦਾ, ਉਹ ਅਸੀਂ ਲਗਾਤਾਰ ਮੰਗ ਕਰਦੇ ਆ ਰਹੇ ਹਾਂ ਵੀ ਇਹਨਾਂ ਦੇ ਉੱਤੇ ਐਕਸ਼ਨ ਕੀਤਾ ਜਾਵੇ ਔਰ ਸਰਕਾਰ ਨੂੰ ਜਿਹੜੇ ਲੋਕ ਚੂਨਾ ਲਗਾ ਰਹੇ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਕਿਹੋ ਜਿਹੀ ਕਾਰਵਾਈ ਕੀਤੀ ਗਈ?
ਅੱਜ ਫਿਲਹਾਲ ਤਾਂ ਕੋਈ ਵੀ ਕਾਰਵਾਈ ਹਰਕਤ 'ਚ ਨਹੀਂ ਆਈ। ਮਤਲਬ ਯੂਨੀਅਨਾਂ ਦੇ ਜਿਹੜੇ ਪ੍ਰਧਾਨ ਸੀਗੇ, ਉਹ ਅੱਜ ਟ੍ਰੈਫਿਕ ਇੰਚਾਰਜ ਸਾਹਿਬ ਨੂੰ ਮਿਲੇ ਸੀਗੇ। ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਅੱਗੇ ਵਾਸਤੇ ਅਸੀਂ ਪੰਜ ਸਵਾਰੀਆਂ ਤੋਂ ਵੱਧ ਨਹੀਂ ਬਿਠਾਵਾਂਗੇ ਔਰ ਜਿਹੜੇ ਮੂਹਰਲੀਆਂ ਸੀਟਾਂ ਲੱਗੀਆਂ ਹੋਈਆਂ ਨੇ, ਜਿਹੜੇ ਆਟੋ ਚਾਲਕ ਮੂਹਰੇ ਸੀਟਾਂ ਤੇ ਬਿਠਾ ਲੈਂਦੇ ਨੇ, ਉਹਨਾਂ ਨੇ ਯੂਨੀਅਨ ਵਾਲਿਆਂ ਨੇ ਕਿਹਾ ਕਿ ਅਸੀਂ ਉਹ ਸੀਟਾਂ ਨਿਕਲਵਾ ਦਾਂਗੇ।
ਕੀ ਅਪੀਲ ਕਰੋਗੇ?
ਅਸੀਂ ਆਮ ਨਾਗਰਿਕ ਨੂੰ, ਹਰੇਕ ਨੂੰ ਅਪੀਲ ਕਰਦੇ ਹਾਂ ਕਿ ਜੇ ਕੋਈ ਆਟੋ ਵਾਲਾ ਇਸ ਤਰ੍ਹਾਂ ਦੀ ਹਰਕਤ ਕਰਦਾ, ਜੇ ਕੋਈ ਕਹਿੰਦਾ ਵੀ ਅਸੀਂ ਤਾਂ ਹੋਰ ਆਟੋ ਤੇ ਚੜ੍ਹਨ ਨਹੀਂ ਦਿੰਦੇ ਤੇ ਤੁਸੀਂ ਸਾਡੇ ਨਾਲ ਹੀ ਬੈਠੋਗੇ, ਜਬਰਨ ਪੰਦਰਾਂ ਸਵਾਰੀਆਂ, ਦਸ ਸਵਾਰੀਆਂ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਸ ਦੇ ਲਈ ਮੌਕੇ ਤੇ ਤੁਰੰਤ ਇੱਕ ਸੌ ਬਾਰਾਂ ਨੰਬਰ ਡਾਇਲ ਕੀਤਾ ਜਾਵੇ, ਜੇ ਪੁਲਿਸ ਨੂੰ ਮੌਕੇ ਤੇ ਬੁਲਾਇਆ ਜਾਵੇ ਔਰ ਉਹਦੇ ਹਾਲਾਤ ਦਿਖਾਏ ਜਾਣ ਔਰ ਉਹ ਤੇ ਸਖਤ ਕਾਰਵਾਈ ਕਰਾਈ ਜਾਵੇ।
eight newspunjab ਲਈ ਬਠਿੰਡਾ ਤੋਂ ਰਾਕੇਸ਼ ਸ਼ਰਮਾ ਦੀ ਖਾਸ ਰਿਪੋਰਟ।